ਇੱਕ ਵਾਰ ਦੀ ਗੱਲ ਹੈ, ਦੇਸ਼ ਵਿੱਚ ਬਹੁਤ ਵੱਡਾ ਮੀਂਹ ਪਿਆ। ਮੀਂਹ ਦੇ ਪਿੱਛੋਂ ਦੇਸ਼ ਵਿੱਚ ਤਾਪ ਦੀ ਬਿਮਾਰੀ ਫੈਲ ਗਈ। ਮੁਰਦਿਆਂ ਵਾਂਗੂ ਸਭ ਮੰਜੀਆਂ ਉੱਤੇ ਲੰਮੇ ਹੀ ਪਏ ਰਹਿਣਾ। ਵਾਹੀ ਖੇਤੀ ਅਤੇ ਘਰ ਬਾਹਰ ਦੇ ਕੰਮ ਸਭ ਬੰਦ ਹੋ ਗਏ, ਜਿਸ ਕਰਕੇ ਲੋਕ ਬੜੇ ਦੁਖੀ ਹੋ ਗਏ। ਇੱਕ ਦਿਨ ਸੰਗਤ ਨਾਲ ਆਣ ਕੇ ਡੱਲੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਕਿਰਪਾ ਕਰਕੇ ਇਸ ਦਾ ਕੋਈ ਉਪਾਅ ਦੱਸੋ ਜਿਸ ਨਾਲ ਇਹ ਦੂਰ ਹੋਵੇ। ਆਪ ਜੀ ਇਹਨਾਂ ਬਿਨਾਂ ਸਾਡਾ ਹੋਰ ਕੌਣ ਰਖਵਾਲਾ ਹੈ? ਡੱਲੇ ਦੀ ਬੇਨਤੀ ਸੁਣ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਸਭ ਲੋਕ ਸਿਰ ਉੱਤੇ ਕੇਸ ਰੱਖੋ ਅਤੇ ਤਮਾਕੂ ਪੀਣਾ ਛੱਡੋ, ਗੁਰਬਾਣੀ ਨਿੱਤ ਪੜ੍ਹਿਆ ਕਰੋ। ਇਸ ਤਰ੍ਹਾਂ ਜਦ ਗੁਰਮਤਿ ਧਾਰਨ ਕਰ ਲਓਗੇ ਤਾਂ ਤੁਹਾਡੇ ਦੇਸ਼ ਵਿੱਚੋਂ ਤਾਪ ਨਿਕਲ ਜਾਵੇਗਾ। ਆਪ ਜੀ ਦਾ ਇਹ ਹੁਕਮ ਡੱਲੇ ਨੇ ਸਾਰਿਆਂ ਨੂੰ ਸੰਬੋਧਨ ਕਰਕੇ ਸੁਣਾ ਦਿੱਤਾ ਅਤੇ ਬਹੁਤ ਲੋਕਾਂ ਨੇ ਕੇਸ ਰੱਖ ਕੇ ਤਮਾਕੂ ਪੀਣਾ ਛੱਡ ਦਿੱਤਾ ਅਤੇ ਗੁਰਬਾਣੀ ਪੜ੍ਹਨ ਲੱਗ ਪਏ। ਗੁਰਬਾਣੀ ਸਿੱਖਣ ਵਾਸਤੇ ਬਹੁਤ ਲੋਕ ਆਪਣੇ ਪਿੰਡਾਂ ਨੂੰ ਛੱਡ ਕੇ ਦਮਦਮੇ ਆਣ ਕੇ ਰਹਿਣ ਲੱਗ ਪਏ। ਸਤਿਗੁਰੂ ਜੀ ਨੇ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਵਾ ਕੇ ਉਸ ਵਿੱਚ ਗੁਰਮੁਖੀ ਪੜ੍ਹਨ ਦਾ ਪ੍ਰਬੰਧ ਕਰ ਦਿੱਤਾ। ਗੁਰੂ ਜੀ ਨੇ ਕਿਹਾ, ਸਤਸੰਗ ਦਾ ਮੇਲਾ ਕਰਿਆ ਕਰੋ, ਤੁਹਾਨੂੰ ਸਦਾ ਸੁਖ ਰਹੇਗਾ, ਤਾਪ ਕਦੀ ਨਹੀਂ ਚੜ੍ਹੇਗਾ। ਤਾਪ ਦੀ ਬਿਮਾਰੀ ਤੋਂ ਡਰ ਕੇ ਗੁਰੂ ਜੀ ਦਾ ਇਹ ਬਚਨ ਮੰਨ ਕੇ ਸਭ ਨੇ ਬਾਣੀ ਪੜ੍ਹਨੀ ਅਤੇ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਸਿੱਖ ਸੰਗਤਾਂ ਦੀ ਕਰਨ ਦਾ ਆਪਣਾ ਨੇਮ ਬਣਾ ਦਿੱਤਾ। ਇਸ ਨਾਲ ਦੇਸ਼ ਵਿੱਚ ਸਿੱਖੀ ਦਾ ਬਹੁਤ ਪ੍ਰਚਾਰ ਹੋਇਆ। ਔਰ ਇੰਨੀ ਕਥਾ ਸੁਣ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ।